ਜਿਹੜੀ ਵਰਕਿੰਗ ਕਮੇਟੀ ਪਿਛਲੇ 5 ਸਾਲ ਤੋਂ ਲਗਾਤਾਰ 14 ਦਸੰਬਰ 2019 ਨੂੰ ਪਿਛਲੀ ਸਾਡਾ ਡੈਲੀਕੇਟ ਸੈਸ਼ਨ ਹੋਇਆ ਸੀ ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਬਾਕੀ ਵਰਕਿੰਗ ਕਮੇਟੀ ਦੀ ਚੋਣ ਹੋਈ ਸੀ ਅੱਜ ਉਸ ਵਰਕਿੰਗ ਕਮੇਟੀ ਦੀ ਲਾਸਟ ਮੀਟਿੰਗ ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਬਰਵਿੰਦਰ ਸਿੰਘ ਭੁੰਦਰ ਸਾਹਿਬ ਨੇ ਕੀਤੀ ਹੈ। ਔਰ ਸਾਰੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਵੀ ਸੀਨੀਅਰ ਤੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ ਵਿਸ਼ੇਸ਼ ਕਰਕੇ ਪੀਪਾ ਹਰਸਿਮਰਤ ਕੌਰ ਬਾਦਲ ਵੀ ਜਿਹੜੇ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤੇ ਅਸੀਂ ਸਮੂੱਚੇ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਇਹਨਾਂ 5 ਸਾਲਾਂ ਦੇ ਵਿੱਚ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ। ਕਿ ਇੱਕ ਥੋੜੇ ਸੀਮਤ ਸਮੇਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਜਿਹੜਾ ਵੱਡਾ ਕਾਰਜ ਭਰਤੀ ਦਾ ਉਲਿੱਕਿਆ ਗਿਆ ਸੀ ਉਹਨੂੰ ਬਹੁਤ ਹੀ ਸਜੇ ਤਰੀਕੇ ਦੇ ਨਾਲ ਸਿਰੇ ਚੜਿਆ 27 ਲੱਖ ਤੋਂ ਵੀ ਭਰਤੀ ਕਰਾਸ ਕਰ ਗਈ ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ ਸਾਰਿਆਂ ਦਾ ਮੈਂ ਇਹਦੇ ਵਾਸਤੇ ਪਿਆਰ ਦਿਲ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ। aur ਜਿੱਥੇ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਗਿਆ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਬਹੁਤ ਲੰਬਾ ਸਮਾਂ ਇਸ ਪੀਰੀਅਡ ਦੇ ਦੌਰਾਨ ਵੀ ਪਾਰਟੀ ਦੀ ਅਗਵਾਈ ਕੀਤੀ ਹੈ। ਔਰ ਬਹੁਤ ਉਹਨਾਂ ਨੇ ਵੀ ਮਿਹਨਤ ਕੀਤੀ। ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਉੱਚੇ ਚੇ ਤੌਰ ਤੇ ਸਰਦਾਰ ਬਰਵਿੰਦਰ ਸਿੰਘ ਜੀ ਭੁੰਦਰ ਸਾਹਿਬ ਕਿਉਂਕਿ ਬੜਾ ਔਖਾ ਸਮਾ ਸੀ ਬੜੀਆਂ ਵੱਡੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਰਚੀਆਂ ਗਈਆਂ। ਬਹੁਤ ਚਾਲਾਂ ਚੱਲੀਆਂ ਗਈਆਂ। ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ। ਏਜੰਸੀਆਂ ਦਾ ਜ਼ੋਰ ਲੱਗ ਗਿਆ, ਕੇਂਦਰ ਸਰਕਾਰਾਂ ਦਾ ਜ਼ੋਰ ਲੱਗ ਗਿਆ। ਪਰ ਇਹ ਸੌਕੇ ਸਮੇਂ ਜਿਹੜੇ ਸਰਦਾਰ ਭਿੰਦਰ ਸਿੰਘ ਜੀ ਭੁੰਦਰ ਸਾਹਿਬ ਨੇ बतौर ਕਾਰਜਕਾਰੀ ਪ੍ਰਧਾਨ ਔਰ ਉਹਦੇ ਨਾਲ ਪਾਰਲੀਮੈਂਟਰੀ ਬੋਰਡ ਨੇ ਜਿਹੜੀ ਸੇਵਾ ਕੀਤੀ ਹੈ ਉਹਦੇ ਵਾਸਤੇ ਵੀ ਅੱਜ ਬਤਾ ਪਾਸ ਕਰਕੇ ਭੁੰਦਰ ਸਾਹਿਬ ਦਾ ਵੀ ਤੇ ਸਾਰੇ ਸਾਥੀਆਂ ਦਾ ਉਹਨਾਂ ਦੀ ਜਿਹੜੀ ਕਾਰਜ ਚੱਲੀ ਹੈ ਉਹਦੀ ਵੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਗਈ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ ਉਨੇ ਪ੍ਰਵਾਨਗੀ ਦੇਣੀ ਹੁੰਦੀ ਆ ਜਿਹੜੀ ਸਾਰੀ ਸਾਡੇ ਜ਼ਿਲ੍ਹਾ ਡੈਡੀਕੇਟਾਂ ਦੀ ਜਿਹੜੀ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾ ਕਰਵਾਈਆਂ ਨੇ ਜਿਹੜਾ ਡੈਲੀਗੇਟਸ ਸੇਬਾਂ ਦੀਆਂ ਤੇ ਸੂਬਾ ਡੈਡੀਕਟ ਸੇਬਾਂ ਦੀਆਂ ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਵਾਹੀ ਤਰੀਕੇ ਦੇ ਨਾਲ ਬਿਨਾ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਆ ਉਹਦੇ ਵਾਸਤੇ ਸਾਰੇ ਜਿਲ੍ਹਾ ਜਥੇਬੰਦੀਆਂ ਦਾ ਵੀ ਸਾਰੇ ਅਬਜ਼ਰਵਰ ਸਹਿਬਾਨ ਦਾ ਵੀ तहे ਦਿਲ ਤੋਂ ਧੰਵਾਦ ਆ। ਉਹ ਸਾਰੀ ਜਿਹੜੀ ਪ੍ਰਕਿਰਿਆ ਉਹਨੂੰ ਅੱਜ ਪ੍ਰਵਾਨਗੀ ਜਿਹੜੀ ਆ ਉਹ ਵਰਕਿੰਗ ਕਮੇਟੀ ਨੇ ਦਿੱਤੀ ਆ। ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਡੀਕੇਟ ਸੈਸ਼ਨ ਆ ਜਿਸ ਨੂੰ ਆਮ ਇਜਲਾਸ ਕਹਿੰਦੇ ਆ ਜਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਆ ਉਧੇਦਾਰਾਂ ਦੀ ਚੋਣ ਹੁੰਦੀ ਆ ਵਰਕਿੰਗ ਕਮੇਟੀ ਵੀ ਉਦੇ ਵਿੱਚ ਚੁਣੀ ਜਾਂਦੀ ਹੈ ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ ਔਰ ਇਹ ਜਿਹੜੀ ਚੋਣ ਹੈ ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ ਉਹਦੇ ਵਿੱਚ ਸਦਾ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਡਿਕੇਟਾ ਸੂਬਾ ਡੈਡਿਕੇਟਨ ਦਾ ਜਨਰਲ اجلاس ਹੈ ਜਿਹੜਾ ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਆ ਜਿਹੜੇ ਮਤੇ ਉਸ ਹਾਊਸ ਤੇ ਵਿੱਚ ਜਨਰਲ ਅਜਲਾਸੇ ਦੇ ਵਿੱਚ ਰੱਖੇ ਜਾਣੇ ਆ ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ ਦੇਸ਼ ਦੀ ਰਾਜਨੀਤੀ ਨਾਲ ਘਟ ਗਿਣਤੀਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਜਿਹੜਾ ਸਾਡਾ ਫੈਡਰਲ ਇਸ਼ੂ ਆ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਤੇ ਪੜੇ ਜਾਣਗੇ ਜਿਹੜੇ ਅੱਜ ਜਿਹੜੇ ਸਾਰੇ ਮਤੇ ਉਹ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਗਏ। ਇਸ ਤੋਂ ਇਲਾਵਾ ਜਿੰਨਾ ਕੁਝ ਪਾਰਟੀ ਦੇ ਸੰਵਧਾਨ ਦੇ ਵਿੱਚ ਨਿਕਨੇ-ਨਕਿਆ ਸੋਧਾਂ ਹੁੰਦੀਆਂ ਉਹ ਵੀ ਮਤਾ ਉੱਥੇ ਉਸ ਵੇਲੇ ਰੱਖਿਆ ਜਾਏਗਾ। ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਇਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਆ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਬੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਕਿਉਂਕਿ ਬਲਾਸਟ ਇੱਕ ਨਹੀਂ ਹੋਇਆ ਪਹਿਲਾਂ ਪੁਲਿਸ ਸਟੇਸ਼ਨਾਂ ਤੇ ਹੋਇਆ ਆਈਜੀ ਹੈੱਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਤੇ ਹੈੱਡਕੁਆਟਰ ਤੇ ਹੋਇਆ ਉਸ ਤੋਂ ਬਾਅਦ ਠਾਕਰ ਦੁਆਰਾ ਮੰਦਰ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਦੇ ਵਿੱਚ ਹੋਇਆ ਆ ਹੁਣ ਜਿਹੜੀ ਨਹਿਰ ਆ ਵੱਡੀ ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਨਹਿਰ ਦੇ ਕੋਲ ਸਮਾਣੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ ਜਲੰਧਰ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟੀਵਿਸਟ ਦੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਗ੍ਰਾਵਿਕੇ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨਗੀਆਂ ਸਾਬਕਾ ਕੈਬਨਟ ਮੰਤਰੀ ਵੀ ਆ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ ਇਸ ਸਮਝਦਿਆਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਆ ਉਹ ਜਿਹੜੀ ਆ ਖਤਮ ਹੋ ਚੁੱਕੀ ਆ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ ਇਹ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸਾਦੇ ਤੌਰ ਤੇ ਵਰਕੇ ਕਮੇਟੀ ਵੱਲੋਂ ਔਰ ਉਹਨਾਂ ਨੂੰ ਤੁਰੰਤ ਸਿਫਾ ਦੇ ਦੇਣਾ ਚਾਹੀਦਾ ਕਿਉਂਕਿ ਇਸ ਤੋਂ ਬੱਦਤਰ ਹਾਲਤ ਹੋਣ ਕਿ ਇੱਥੇ ਕਤਲ ਲੁੱਟਾ ਖੋਹ ਡਾਕੇ ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਇੰਡਸਟਰੀ ਇੱਥੋਂ ਭੱਜ ਚਲੀ ਆ ਜਿਹੜੇ ਆ ਫਰੋਤੀਆਂ ਲੋਕੀ ਪਰਦੇਨਾ ਦੇ ਕੇ ਆਪਣੀਆਂ ਜਾਨਾਂ ਬਚਾ ਰਿਆ ਪਰ ਨਾ ਸੂਬੇ ਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾ ਚੜ੍ਹ ਘਾੜਤ ਆ ਨਾ ਕੇਂਦਰ ਸਰਕਾਰੀ ਇਸ ਗੱਲ ਨੂੰ ਦੇਖ ਪਾਰੀ ਆ ਕਿਉਂਕਿ ਡਾਕਟਰ ਬੀ ਆਰ ਉਮੇਦਕਰ ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ ਉਹਨਾਂ ਨੂੰ ਜਿਹੜਾ અપਮਾਨਿਤ ਕਰਨ ਦੀ ਉਹਨਾਂ ਦੇ ਸਟੈਚੂ ਨੂੰ ਕੋਸ਼ਿਸ਼ ਕਰਨੀ ਇਹ ਕੋਈ ਛੋਟੀਆਂ ਨਹੀਂ ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾ ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ ਉਹ ਕਿਤੇ ਨਜ਼ਰ ਨਹੀਂ ਆਉਂਦੀ ਉਹ ਰਾਜਸੀ ਚਾਲਾਂ ਚੱਲਨ ਤੇ ਕੋਈ ਲੱਗਿਆ ਹੋਇਆ ਕੋਈ ਹੋਰ ਸਾਜਸ਼ਾ ਰਚਨ ਤੇ ਲੱਗਿਆ ਹੋਇਆ ਤੇ ਪੰਜਾਬ ਦੇ ਲੋਕੀ ਐਸ ਵਾਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ ਬਹੁਤ ਤਰਸਯੋਗ ਹਲਾਤਾਂ ਤੋਂ ਨਿਕਲ ਰਿਹਾ ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਗਿਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ ਉਹਦੀ ਵੀ ਫਿਰ ਭਰਪੂਰ ਨਖੇਦੀ ਕੀਤੀ ਗਈ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਪਹਿਲਾਂ ਸਿੱਖਾਂ ਦੇ ਜਿਹੜੀਆਂ ਇੰਸਟੀਚੂਨਸ ਐ ਤਖਤ ਸਬਾਣਾ ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਆ ਔਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲਅੰਦਾਜ਼ੀ ਦੇ ਰਾਹ ਬਣਾਏ ਗਏ ਇਹ ਅਸੀਂ ਸਮਝਦੇ ਹਾਂ ਕਿ ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਮਲਾ ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਹੈ ਲੋਕਾਂ ਨੂੰ ਜਿਹੜੀ ਹੈ ਕਿ ਆ ਵੋਟਾ ਹਾਸਲ ਕਰਨਾ ਚਾਹੁੰਦੀ ਹੈ ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫਿਰ ਵਿਰੋਧ ਕੀਤਾ ਗਿਆ ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ ਇੱਕ ਤਾਂ ਇਹ ਹੈ ਕਿ ਸੰਵਧਾਨਿਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਜਿਹੜੀ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ ਮਰਿਆਦਾ ਹੁੰਦੀ ਆ ਉਹ ਵਾਇਓਲੇਟ ਹੋ ਰਹੀ ਆ ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਆ ਔਰ ਫੈਸਲੇ ਤੱਕ ਹੋ ਗਈ ਆ ਜਿਨ੍ਹਾਂ ਨੂੰ ਸੰਵਧਾਨਿਕ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ ਲੈ ਲੈਣ ਔਰ ਲੋਕ ਵਿਵਾਨੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲ ਹਨ ਜਿਹੜੇ ਸੈਂਕੜੇ ਕਰੋੜਾਂ ਦੇ ਗਵਨ ਦੇ ਕੇਸ ਨੇ ਜਿਹੜੇ ਲੰਬਾ ਸਮਾਂ ਜਿਹਨਾਂ ਦੇ ਵਿੱਚੋਂ ਆਇਆ ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਹੇ ਆ ਔਰ ਨਹੀਂ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸੰਵਿਧਾਨਕ ਨਹੀਂ ਹੈ ਮੈਂ ਕੱਲ ਸੋਸ਼ਲ ਮੀਡੀਆ ਤੇ ਵਿੱਚ ਜਿਹੜੇ ਨਹੀਂ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ ਜਿਹਨੂੰ ਲੋਕਾਂ ਨੇ ਜਿਤਾਇਆ ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਰਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ ਅਨੰਦਪੁਰ ਸਾਹਿਬ ਹਲਕੇ ਤੋਂ ਐਮਐਲਏ ਆ ਉਹਦਾ ਉੱਥੇ ਨਹੀਂ ਪੱਥਰ ਦੇ ਉੱਤੇ ਕਿਤੇ ਨਾ ਨਹੀਂ ਜਿਹੜਾ ਨਵਾਂ ਸ਼ਹਿਰ ਦੇ ਵਿੱਚੋਂ ਐਮਐਲਏ ਚੁਣਿਆ ਪਾਵੇ ਕਿਸੇ ਪਾਰਟੀ ਦਾ ਹੋਵੇ ਉਹਦਾ ਉਹਦੀ ਸੰਵਿਧਾਨਕ ਹੱਕ ਬਣਦਾ ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਉਹਦਾ ਸਕੂਲ ਹੈ ਉਹਦਾ ਉੱਥੇ ਕਿਤੇ ਵੀ ਨਾਂ ਨਹੀਂ ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ ਉਹਦਾ ਉਸ ਨਹੀਂ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਹੈ ਤੇ ਜ਼ਿਕਰ ਕਿਦਾ ਮੁੰਡੀ ਸੋਧਿਆ ਦਾ ਹੁਣ ਦੱਸੋ ਕਿੰਨੇ ਹੱਕ ਦਿੱਤਾ ਇਹ ਸੰਵਿਧਾਨਕ ਤੌਰ ਦੇ ਉੱਤੇ ਮੁੰਡੀ ਸੋਧਿਆ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਐਮਲਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲਦੇ ਆਂ ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ ਲੇਕਿਨ ਮੇਰੀ ਹਮਦਰਦੀ ਹੈ ਇੱਕ ਸਤਕਾਰ ਬਣਦਾ ਹੁੰਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਹੈ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਨਹੀਂ ਪੱਥਰ ਤੇ ਖੜਾ ਹੋਵੇ ਤੇ ਜਦੋਂ ਪਰਦਾ ਖੁੱਲੇ ਤੇ ਉੱਥੇ ਸੋਧੀਆਂ ਤਾਂ ਨਾਲ ਲਿਖਿਆ ਸੋਧੀਆਂ ਦੀ ਕੀ ਦੇਣਾ ਜੀ ਪੰਜਾਬ ਨੂੰ ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਇੱਥੇ ਇਦਾਂ ਦੇ ਕੰਮ ਕਰੇ ਇਸ ਕਰਕੇ ਇਹ ਸਾਰਾ ਜਿਹੜਾ ਕੰਮ ਹੋ ਰਿਹਾ ਇਹ ਅਨਕਨਸਟੀਟਿਊਸ਼ਨ ਹੋ ਰਿਹਾ। ਔਰ ਮੈਂ ਹੈਰਾਨ ਸੀ ਸਮਾਣੇ ਦੇ ਵਿੱਚ ਜਿੱਥੇ ਇੱਕ ਸਾਬਕਾ ਮੰਤਰੀ ਸਾਹਿਬ ਜਿਹੜੇ ਉਹ ਹਲਕੇ ਦੇ ਐਮਐਲਏ ਆ ਜੋੜਾ ਮਜਲਸ ਆ। ਉਹਨਾਂ ਨੇ ਉੱਥੇ ਨੀ ਪੱਥਰ ਰੱਖਿਆ ਹਾਲਤ ਦੇਖੋ ਕੀ ਆ ਅੱਜ ਵੱਡੀਆਂ ਸਟੋਰੀਆਂ ਅਖਬਾਰਾਂ ਦੇ ਵਿੱਚ ਛਪੀਆਂ ਨੇ। ਔਰ ਦੇਖ ਕੇ ਉੱਥੇ ਤਰਸ ਆਉਂਦਾ ਹੈ ਵੀ ਜਿਹੜਾ ਪੜਿਆ ਲਿਖਿਆ ਬਧੀਜੀਵੀ ਵਰਗ ਹੈ ਅਧਿਆਪਕ ਵਰਗ ਜਿਨ੍ਹਾਂ ਦਾ ਇਨਾ ਇਨਾ ਲੰਮਾ ਸਮਾਂ ਪੜਾਉਣ ਦਾ ਉਹਨੂੰ ਇੱਕ ਐਮਐਲਏ ਉਹਨਾਂ ਨੂੰ ਸਟੇਜ ਦੇ ਉੱਤੇ ਕਿਸ ਤਰ੍ਹਾਂ ਟਰੀਟ ਕਰ ਰਿਹਾ ਹੈ ਉਹਦਾ ਭਾਸ਼ਣ ਸੁਣੋ ਅੱਜ ਟੈਲੀਵਿਜ਼ਨ ਉੱਤੇ ਚੱਲ ਰਿਹਾ ਹੈ ਕਿਸ ਤਰ੍ਹਾਂ ਦੇ ਜਿਹੜੇ ਆ ਅਪਸ਼ਬਦ ਉਹਨਾਂ ਨੂੰ ਬੋਲੇ ਜਾ ਰਹੇ ਇਨਸਲਟ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਸੂਰ ਕੀ ਕੱਢਿਆ ਜਾ ਰਿਹਾ ਕਿ ਤੁਸੀਂ ਇਹਤੇ ਬੰਦੇ ਕਿਉਂ ਨਹੀਂ ਇਕੱਠੇ ਕੀਤੇ ਦੱਸੋ ਇਹ ਅਧਿਆਪਕਾਂ ਦਾ ਜਿੰਮੇਵਾਰੀ ਬੰਦੀ ਹੈ ਬੰਦੇ ਇਕੱਠੇ ਕਰਨਾ ਜੇ ਲੋਕੀ ਤੁਹਾਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਉਹ ਕਿੱਥੋਂ ਲਿਆ ਕੇ ਪਿੰਡ ਵਾਲਿਆਂ ਨੂੰ ਬੰਨ ਕੇ ਉੱਥੇ ਬੰਨ੍ਹਦੇ ਨੇ ਉਹਨਾਂ ਕੋਲ ਕੀ ਕੀ ਪੰਜਾਬੀ ਕੀ ਇਖਤਿਆਰ ਹੈ ਔਰ ਸ਼ਰਮ ਦੀ ਗੱਲ ਹੈ ਕਿ ਕੁਰਸੀਆਂ ਉਹਨਾਂ ਨੇ ਪੈਸਿਆਂ ਤੋਂ ਜੇਬ ਚੋਂ ਪੈਸੇ ਖਰਚ ਕੇ ਉੱਥੇ ਜਾਦੀਆਂ ਟੈਂਟ ਉਹਨਾਂ ਨੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉੱਥੇ ਲਵਾਇਆ ਪਕੌੜੇ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉਹਨਾਂ ਨੇ ਉੱਥੇ ਖਵਾਏ ਤੇ ਜੇ ਸਟਾਫ ਦੀ ਤੁਸੀਂ ਗੱਲ ਸੁਣੋ ਤੋ ਪ੍ਰਿੰਸੀਪਲ ਜੀ ਜੀ ਕਹਿ ਰਹੀ ਕਿ ਮੈਂ ਕੀ ਕਰਾਂ ਕਿ ਉੱਥੇ 70 80% ਪੋਸਟਾਂ ਉਹਨਾਂ ਨੇ ਗਿਣਤੀ ਕੀਤੀ ਇਸ ਸਕੂਲ ਦੀਆਂ ਖਾਲੀ ਐ ਤੇ ਦੱਸੋ ਵੀ ਉਹ ਜਿਹੜੇ ਨੀ ਪੱਥਰ ਸੋਧੀਆਂ ਦੇ ਆ ਉਹਦਾਂ ਨੇ ਸਿੱਖਿਆ ਕ੍ਰਾਂਤੀ ਕਿੱਥੋਂ ਆਜੀ ਜਿਹੜਾ ਕੰਮ ਕਰਨ ਵਾਲਾ ਸੀ ਸਕੂਲ ਦੇ ਵਿੱਚ ਅਧਿਆਪਕ ਐ ਨਹੀਂ ਉਹ ਕਹਿੰਦੇ ਕਿ ਬਾਹਰ ਲਿਖ ਦਿੱਤਾ ਸਕੂਲ ਆਫ ਐਮਿਨੈਂਸ ਤੇ ਦੂਜੇ ਸਕੂਲ ਦੇ ਬੱਚੇ ਵੀ ਵਿੱਚ ਪਾ ਕੇ ਤੇ ਉੱਥੇ ਉਹਨਾਂ ਨੂੰ ਪੜ੍ਹਾਉਣਾ ਪੈਂਦਾ ਕਿਉਂਕਿ ਉੱਥੇ ਅਧਿਆਪਕ ਐ ਨਹੀਂ ਤੇ ਜੋੜੇ ਮੱਧਾ ਸਤ ਤਾਨੂੰ ਤੇ ਉੱਥੇ ਮਾਫੀ ਮੰਗਣੀ ਚਾਹੀਦੀ ਸੀ ਦੋਨੇ ਹੱਥ ਜੋੜ ਕੇ ਔਰ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੇਣੇ ਚਾਹੀਦੇ ਤੁਹਾਡੇ ਕੋਲ ਤੇ ਹੈ ਵੀ ਵਧੂਆ ਤੁਸੀਂ ਉਹਨਾਂ ਤੋਂ ਮਾਫੀ ਮੰਗਦੇ ਵੀ ਤੁਸੀਂ ਕਿਉਂ ਪੈਸੇ ਖਰਚਦੇ ਹੁਣ ਇਹ ਹਾਲ ਹੈ ਸਿੱਖਿਆ ਕ੍ਰਾਂਤੀ ਦਾ ਕਿ ਅਧਿਆਪਕਾਂ ਦੀਆਂ ਜੇਬਾਂ ਕੱਟ ਕੇ ਤੇ ਉਹਨਾਂ ਕੋਲੋਂ ਤੁਸੀਂ ਜਿਹੜੇ ਹੱਗੇ ਆ ਉੱਥੇ ਟੈਂਟ ਲਵਾ ਰਹੇ ਹੋ ਪਕੌੜੇ ਘੜਾ ਰਹੇ ਹੋ ਉੱਥੇ ਪੱਥਰ ਲਵਾ ਰਹੇ ਹੋ ਤੇ ਤੁਸੀਂ ਉੱਥੇ ਜਾ ਕੇ ਤੇ ਹਾਰ ਪਾ ਕੇ ਤੇ ਆਪਣੀਆਂ ਨਾਲ ਫੋਟੋ ਖਿਚਾ ਰਹੇ ਹੋ ਤੇ ਬਾਅਦ ਚ ਅਧਿਆਪਕਾਂ ਦੀ ਜ਼ਿੰਮੇਵਾਰੀ ਲਾ ਰਹੇ ਹੋ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਖੋਲੋ ਤੁਸੀਂ ਆਪਣੇ ਜਿਹੜੇ ਹੈਗੇ ਆ ਟਵਿੱਟਰ ਅਕਾਊਂਟ ਖੋਲੋ ਤੁਸੀਂ ਫੇਸਬੁੱਕ ਅਕਾਊਂਟ ਖੋਲੋ ਉਹਨਾਂ ਦਾ ਕੰਮ ਪੜਾਉਣਾ ਹੈ ਕਿ ਤੁਸੀਂ ਉਹਨਾਂ ਨੂੰ ਇਸ ਕੰਮ ਦੇ ਉੱਤੇ ਇਲੈਕਸ਼ਨ ਲੜਾਉਣੀਆਂ ਉਹਨਾਂ ਤੋਂ ਇਹ ਜਿਹੜਾ ਕੰਮ ਹੈ ਅੱਜ ਵਰਕਿੰਗ ਕਮੇਟੀ ਦੇ ਵਿੱਚ ਵਿਸਥਾਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਆ ਕਿ ਇੱਕ ਤਾਂ ਗੈਰ ਸਵਧਾਨਿਕ ਲੋਕ ਜਿਹੜੇ ਆ ਉਹ ਜਾ ਕੇ ਸਕੂਲਾਂ ਦੇ ਵਿੱਚ ਨੁਕਸਾਨ ਕਰ ਰਹੇ ਆ ਇੱਕ ਜਿੰਨਾ ਲੋਕਾਂ ਦੇ ਇਹੋ ਜਿਹੇ ਕੇਸ ਹੋਣ ਵੈਸੇ ਸਕੂਲਾਂ ਨੂੰ ਬੱਚਿਆਂ ਨੂੰ ਬੁਧ ਦਰਸ਼ਨ ਨਹੀਂ ਕਰਾਉਣੇ ਚਾਹੀਦੇ ਅਧਿਆਪਕਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਕਿ ਕੀ ਦੱਸਣਗੇ ਜੀ ਇਹ ਕਿਹੜੇ ਸਾਹਿਬ ਨੇ ਕਿ ਜਿਹੜੇ 1.5 ਸਾਲ ਬਾਅਦ ਜਮਤ ਤੇ ਆਏ ਸੀ ਇਹ ਸਾਲ ਬਾਅਦ ਜਮਤ ਤੇ ਆਏ ਸੀ ਇਹ ਕੋ ਦੇਸ਼ ਭਗਤੀ ਸੀ ਕਰਪਸ਼ਨ ਦੇ ਕੇਸਾਂ 'ਚ ਸਾਰੇ ਅੰਦਰ ਗਏ ਸੀ ਇਸ ਕਰਕੇ ਅੱਜ ਇਹ ਸਾਰੀਆਂ ਤੀਜਾ ਜਿਹੜੀਆਂ ਹੈਗੀਆਂ ਨੇ ਇਹ ਵਿਸਥਾਰ ਦੇ ਵਿੱਚ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ ਹੁਣ ਦੋ ਵੱਡੇ ਫੈਸਲੇ ਆ ਇੱਕ ਤਾਂ 12 ਅਪ੍ਰੈਲ ਨੂੰ ਜਿਹੜਾ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡਾ ਜਨਰਲ اجلاس ਹੋਏਗਾ ਜਿਦੇ ਵਿੱਚ ਨਵੇਂ ਪ੍ਰਧਾਨ ਵਰਕਿੰਗ ਕਮੇਟੀ ਤੇ ਅਹੁਦੇਦਾਰਾਂ ਦੀ ਚੋਣ ਹੋਏਗੀ ਤੇ 13 ਤਰੀਕ ਨੂੰ ਤਲਵੰਡੀ ਸਾਬੋ ਦੇ ਵਿੱਚ ਜਿਹੜੀ ਵਿਸਾਖੀ ਦਾ ਵੱਡਾ ਸਮਾਰੋਹ ਵੀ ਹੁੰਦਾ ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਹਰ ਸਾਲ ਆਪਣੀ ਇਤਿਹਾਸਿਕ ਸਲਾਹਨਾ ਕਾਨਫਰੰਸ ਕੀਤੀ ਜਾਂਦੀ ਹੈ ਫਿਰ 13 ਤਰੀਕ ਨੂੰ ਜਿਹੜਾ ਹੈਗਾ ਪੰਜਾਬ ਦੇ ਭਲੇ ਵਾਸਤੇ ਪੰਜਾਬੀਆਂ ਦੇ ਭਲੇ ਵਾਸਤੇ ਜਿਹੜਾ ਅਸਾਰੂ ਪ੍ਰੋਗਰਾਮ ਹੈ ਉਹਦਾ ਜਿਹੜਾ ਨਗਾਰਾ ਉਹ ਫਿਰ ਤਰਵੰਡੀ ਸਾਬੋ ਜਿਹੜਾ ਇਤਿਹਾਸਿਕ ਸਥਾਨ ਹੈ ਉੱਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੋਣਗੇ ਉਹ ਉੱਥੇ ਵਿਗੜ ਵਜਾਉਣਗੇ ਇਹ ਅੱਜ ਦੀ ਜਿਹੜੀ ਮੀਟਿੰਗ ਹੈ ਉਹਦਾ ਵਿਸਾਰਧ ਦੇ ਵਿੱਚ ਸਾਰਾ ਨਿਚੋੜ ਹੈ। ਓਕੇ ਜੀ ਮੇਰੇ ਤੋਂ ਸਟਾਈਲ ਮੀਟਿੰਗ ਕਰਦੇ ਨੂੰ ਸਟਾਈਲ ਆ ਡੀਜੀਪੀ ਪੰਜਾਬ ਅੱਜ ਸੁਪਲਾਨ ਇੱਕ ਟੈਸ ਕਾਨਫਰੰਸ ਸਰ ਕੀ ਜਾਣਕਾਰੀ ਦੇਖੀ ਜੋ ਵੀ ਹਮਲਾ ਹੋਇਆ ਹੈ ਜਿਵੇਂ ਜਗਾ ਹੈ ਖੰਡ ਉਸ ਨੂੰ ਸੋਲਵ ਕਰ ਲਿਆ ਹੈ 12 ਘੰਟੇ ਵਿੱਚ ਸਾਰਾ ਸੋਲਵ ਹੋ ਗਿਆ ਹੈ ਸਾਰਾ ਦੇਖੀਏ ਬਾਤ ਇਹ ਹੈ ਕਿ ਚਾਹੇ ਨਸ਼ੇ ਕੇ ਕੇਸ ਹੈ ਚਾਹੇ ਇਹ ਗ੍ਰਨੇਡ ਫੇਕਨੇ ਕੇ ਕੇਸ ਹੈ ये जो आगे जिसको थोड़े से पैसे दे के काम करवाया जाता है ना रिक्शे में भेज के उसको पकड़ने से अकेला काम नहीं बनेगा जब तक कि ये डीप रूटेड कॉन्स्प्रेसी सामने नहीं आती बात तो कॉन्स्प्रेसी किया आप लिंक करो कि जिन जगहों के ऊपर अटैक हो रहा है वो कौन कौन सी जगह पुलिस स्टेशन है नहर है जो पुराना भी एक पंजाब का इतिहास है उसे जोड़कर देखो मंदिर है बीजेपी का लीडर है ये सारी चीजें देखकर देखो कि पंजाब को किस दिशा में ले जाने की कोशिश की जा रही वो एक्सपोज करके वो बताएंगे उस दिन लोगों की संतुष्टि होगी अदरवाइज तो आप जो है कोई दो ग्राम हीरोइन वाला पकड़ लेते हैं तो कहते हैं कि नशा खत्म हो गया तो एक रिक्शे पे जो थोड़े से पैसे लेके पता नहीं उसका कितना रोल होगा अच्छी बात है जो पकड़ा जाए लीड ऐसे ही आगे आगे चलती है लेकिन जनरली होता है कि कॉन्स्पिरेसी बहुत बढ़िया इंटेलिजेंस जो है फील्डर सामने आ रहा है वो चीजें जो है सारी कॉन्स्पिरेसी एक्सपोज करें तब जाके लोगों की संतुष्टि को जाहिर करके कह दे रहे हैं कि जो भी हम कार्रवाई कर रहे हैं सक्सेस क्राफ्ट है गैंगस्टर वाली उसका नतीजा है वो कलाड़ के पीछे हमरे हो रहे हैं पर दूसरे पासे पुलिस कह रही है कि आई एस ए का वो ना अमन अमन अरोड़ा ਨੂੰ ਤਾਂ ਦਿੱਲੀ ਵਾਲਿਆਂ ਨੇ ਕਿਹਾ ਹੋਣਾ ਵੀ ਤੂੰ फटाफट ट्वीट ਕਰ ਦੇ ਵਿਚਾਰੇ ਨੇ ਕਰ ਦਿੱਤਾ ਉਹਨਾਂ ਦਾ ਤੇ ਨਹੀਂ ਕੰਮ ਮੰਤਰੀਆਂ ਦਾ ਅਜਾ ਸਰ ਉਹ ਬਣ ਕੇ ਆਇਆ ਹੁਣ ਦਿੱਲੀੋਂ ਬਣ ਕੇ ਆਇਆ ਹੁਣ ਉਹਨੇ ਤੇ ਜਿਹੜਾ ਹੈਗਾ ਉਹ ਉਹਦੇ ਪਤਾ ਨਹੀਂ ਟਵਿੱਟਰ ਹੈਂਡਲ ਵੀ ਹੋ ਸਰ ਉਹਨਾਂ ਕੋਲ ਹੀ ਹੋਵੇ ਪਾਰ ਵੀ ਉਹਨੇ ਦਿੱਤਾ ਇੱਕ ਨਾਮ ਜਿਹੜਾ ਹੋ ਸਕਦਾ ਪ੍ਰਸਤਾਵ ਇਸ ਤੋਂ ਮੁੰਦੇ ਵਿੱਚ ਦੇਖੋ ਜੀ ਗੱਲ ਇਹ ਹੈ ਕਿ ਇਹ ਲੋਕਤੰਤਰੀ ਸਿਸਟਮ ਹੈ ਪੂਰੇ ਨਿਰਪੱਖ ਤਰੀਕੇ ਟਰਾਂਸਪੇਰੈਂਟ ਤਰੀਕੇ ਇਲੈਕਸ਼ਨ ਹੋਏਗੀ ਜਿਹੜਾ ਹਾਊਸ ਨੂੰ ਪ੍ਰਵਾਨ ਹੋਏਗਾ ਉਹ ਜੱਡਾ ਕਦੋਂ ਕਰ ਸਕਿਆ ਹੋ ਜਾਂਦਾ ਏਜੰਡਾ ਇਸ ਬਲਾਸ ਦਾ ਨਹੀਂ ਸਾਰਾ ਕੁਝ ਹੋ ਗਿਆ ਅਸੀਂ ਤਾਂ ਆਪਣਾ ਕਰ ਦਿੱਤਾ ਪਰ ਦੱਸਾਂਗੇ ਤੇ ਤੁਹਾਨੂੰ ਦੱਸਾਂਗੇ ਤਾਂ ਅਜ ਰਾਤ ਹੀ ਹੋਣੀ ਹੈ ਹਾਂ ਕਰਤ ਸੰਪਤੀ ਨਾਲ ਵੀ ਚੋਣਾਂ ਹੈ ਹਾਂ ਕਰਤ ਸੰਪਤੀ ਨਾਲ ਨਹੀਂ ਜਨਰਲਲੀ ਕਿਉਂਕਿ ਆਮ ਤੌਰ ਤੇ ਰਿਵਾਇਤ ਸਾਡੀ ਇਹੀ ਹੈ ਕਿ ਜਿਹੜੀ ਹੈਗੀ ਆ ਪਾਰੇ ਹਾਊਸ ਦੇ ਵਿੱਚ ਨਿਰਪੱਖ ਤਰੀਕੇ ਨਾਲ ਜਿਹੜੀ ਹੈਗੀ ਹੈ ਜੀਮਾ ਸਾਹਿਬ ਇੱਕ بار بار ਆ ਰਿਹਾ ਕਿ ਸੁਖਬੀ ਸਿੰਘ ਬਾਦਲੀ ਪ੍ਰਧਾਨ ਬਣ ਸਕਦੇ ਨੇ ਬਹੁਤ ਸਾਰੇ ਲੀਡਰ ਇਹਹਾ ਚਾਹੁੰਦੇ ਨੇ ਕਿ ਦੁਆਰਾ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਪ੍ਰਧਾਨ ਥਾਪਿਆ ਜਾ ਸਕਦਾ ਹੈ ਦੇਖੋ ਜਿੰਨੂੰ ਜਿਹੜੇ ਡੈਲੀਕੇਟ ਚੋਣਗੇ ਉਹ ਪ੍ਰਧਾਨ ਹੋਏਗਾ ਮੇਰੀ ਤਾਂ ਜਾਣਕਾਰੀ ਇੰਨੀ ਕੁ ਹੈ ਤੇ ਬਾਕੀ ਤੁਹਾਨੂੰ ਵੀ ਸੱਦਾ ਪੱਤਰ ਆ ਵੀ ਤੁਸੀਂ ਵੀ ਉੱਥੇ ਜਿਹੜੇ 12:00 ਤੋਂ 11:00 ਵਜੇ ਆਓ ਕਮੇਟੀ ਵੀ ਆਪਣੀ ਭਾਗੀ ਕਰ ਰਹੀ ਹੈ ਤੁਹਾਡੇ ਨਾਲੋਂ ਨਾਰਾਜ਼ ਥੋੜਾ ਸੀ ਜਿਹੜਾ ਉਹ ਵੀ ਇਕੱਠੇ ਹੋ ਕੇ ਭਾਗੀ ਕਰ ਰਿਹਾ ਹੈ ਹੂੰ ਕਲੈਸ਼ ਦਾ ਨੂੰ ਕਿਵੇਂ ਦੇਖਦੇ ਹੋ ਸਾਡੇ ਨਾਲ ਤਾਂ ਕੋਈ ਆਪਣਾ ਦਾਵਾ ਕਰਦੇ ਨੇ ਸਾਡੀ ਕਾਲੀ ਦਾ ਵਾਸਤੇ ਸਾਡਾ ਤੇ ਤੁਹਾਡੇ ਵੱਲੋਂ ਪ੍ਰਦਾਨ ਸਾਡਾ ਸਾਡਾ ਤੇ ਜੋ ਆਪਣੀ ਸੰਵਿਧਾਨਿਕ ਇੱਕ ਰਿਕੁਆਇਰਮੈਂਟ ਹੁੰਦੀ ਆ ਰਜਿਸਟਰਡ ਪਾਰਟੀ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਕੋ ਰਜਿਸਟਰਡ ਆ ਕਿ 5 ਸਾਲ ਬਾਅਦ ਉਹਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਲੈਕਸ਼ਨਸ ਹੁੰਦੀਆਂ ਨੇ ਔਰ ਵਰਕੇ ਕਮੇਟੀ ਫੈਸਲਾ ਕਰਦੀ ਹੈ ਔਰ ਪਾਰਟੀ ਦਾ ਆਫਿਸ ਜਿਹੜਾ ਉਹ ਸਾਰਾ ਜਿਹੜਾ ਕਰਦਾ ਅੱਜ ਵੀ ਦੇਖੋ ਇਹ ਚੀਜ਼ ਜਦੋਂ ਵੀ ਲਿਸਟਾਂ ਭੇਜੀ ਜਾਂ ਸਕਦੀਆਂ ਸੀ ਪਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਉਹਨੇ ਸਾਰੀਆਂ ਚੀਜ਼ਾਂ ਚੈੱਕ ਕਰਕੇ ਉਹਨੂੰ ਪ੍ਰਵਾਨਗੀ ਦਿੱਤੀ ਹੈ ਵੀ ਠੀਕ ਹੈ ਸਾਰਾ ਕੁਝ ਜੋ ਤੁਨਿਓ ਅਬਜ਼ਰਵਰ ਸਾਹਿਬਾਨ ਦੇ ਰਿਪੋਰਟਾਂ ਹੈ ਅਸੀਂ ਕਿਸੇ ਸਵਿਧਾਨ ਦੇ ਥੱਲੇ ਕੰਮ ਕਰਦੇ ਹਾਂ ਉਹਨਾਂ ਦਾ ਜੇ ਕੋਈ ਸਵਿਧਾਨ ਹੈਗਾ ਤੇ ਮੈਨੂੰ ਦੱਸ ਦਿਓ ਜੇ ਤੁਸੀਂ ਕਿਸੇ ਨੇ ਦੇਖਿਆ ਕਿ ਉਹਨਾਂ ਦਾ ਦਾਵਾ ਇਹ ਹੈ ਕਿ ਜਿਹੜੇ 2 ਦਸੰਬਰ ਨੂੰ ਜੋ ਹੁਕਮ ਹੋਇਆ ਸੀ ਰਾਖਾ ਸਰਕ ਕੋਈ ਇਹ ਹੁਕਮ ਹੋਇਆ ਕਿ ਨਵੀਂ ਭਰਤੀ ਹੋਵੇ ਜਿਹੜੀ ਐਲੀ ਲੀਡਰਸ਼ਿਪ ਹੈ ਉਹਨਾਂ ਦਾ ਦਾਅਵਾ ਹੈ ਕਿ ਜਿਹੜੀ ਅਸੀਂ ਭਰਤੀ ਕਰਦੇ ਹਾਂ ਉਹ ਸ੍ਰੀ ਗੰਗਾਧਰ ਸਾਹਿਬ ਦੇ ਹੁਕਮਾਂ ਦੇ ਹੈ ਜਿਹੜੀ ਇਧਰੋਂ ਭਰਤੀ ਹੋ ਰਹੀ ਹੈ ਉਸ ਨੂੰ ਗੋਗਸ ਕਰਾ ਦਿੱਤਾ ਹੈ ਕਿ ਇਹ ਨਹੀਂ ਸੀ ਦੇਖੋ ਪਹਿਲੀ ਗੱਲ ਇਹ ਤਾਂ ਜੇ ਤਾਂ ਉਹਨਾਂ ਦੇ ਕਹਿਣ ਦੀ ਗੱਲ ਤਾਂ ਜੇ ਤਾਂ ਤੁਹਾਡੇ ਕੋਲ ਹੁਕਮ ਦੀ ਕਾਪੀ ਹੈਗੀ ਹੈ ਤੁਸੀਂ ਪੜ੍ਹ ਦਿਓ ਜੇ ਕਿਤੇ ਕੋਈ ਤਾਂ ਦਾ ਹੁਕਮ ਹੈਗਾ ਤੁਸੀਂ ਪੜ੍ਹ ਦਿਓ ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਦੇ ਕਿੰਨੇ ਕਾਲ ਤੱਕ ਤੇ ਜਥੇਦਾਰ ਕਰਕੇ ਉਹਨਾਂ ਨੇ ਜਿੰਨਾ ਕੋਈ ਗਮਰਾਹ ਕਰਨਾ ਸੀ ਨਾ ਇਹਨਾਂ ਦਾ ਵੈਸੇ ਇੰਨਾ ਕੋਈ ਕੰਮ ਸੀ ਆ ਸਾਡੀ ਚੋਣ ਤੱਕ ਹੀ ਸੀ ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ ਉਹ ਤੈਅ ਕਰਨਗੇ ਵੀ ਅੱਗੇ ਉਹਨਾਂ ਨੂੰ ਕੀ ਰੋਲ ਮਿਲਦਾ ਇਹ ਇਹ ਤਾਂ ਉਹਨਾਂ ਦੀ ਇੰਨੀ ਕੋਈ ਡਿਊਟੀ ਸੀ ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਈ ਨਾਲ ਨਿਭਾਈ ਆ ਕੋਈ ਕਸਰ ਨਹੀਂ ਛੱਡੀ ਮੈਂ ਤੁਹਾਡਾ ਪ੍ਰਧਾਨ ਬਣ ਜਾਏਗਾ ਆਪਾਂ ਦਾ ਜਦੋਂ ਨਵਾਂ ਪ੍ਰਧਾਨ ਬਣ ਜਾਏਗਾ ਤਾਂ ਕੀ ਜੋ ਆਪਸੇ ਚਲੇ ਗਏ ਹੈ ਬਾਕੀ ਹੋ ਗਏ ਜਾਂ ਚਲੇ ਗਏ ਜੋ ਦੂਸਰਾ ਘੜਾ ਬਣ ਗਿਆ ਉਹਨੂੰ ਇਨਵਾਈਟ ਕੀਤਾ ਜਾਏਗਾ ਕਿ ਵਾਪਸ ਆਏ ਆ देखिए पहले तो जो सताईस लाख का काफला चला पहले तो हम अपना प्रोग्राम लेके हमें पंजाब की चिंता है ठीक है ना वो काफला अपना चलना शुरू होगा वो विसाखी को वहां से चल पड़ेगा तरुणी साहबों से आगे आगे हम डिटेल्ड प्रोग्राम समय पे ऊपर देंगे हमारा काम है अब लोगों को पंजाब को कैसे बचाना है इन फोर्सेस से जिनका मैं जिक्र अभी करके हटाऊ ਤੋ ہمارا بڑا ਜੋ Aim ਹੈ ਨਾ ਉਹ ਹੈ ਬਾਕੀ ਕਾਫਲਾ ਚਲਦਾ ਹੈ ਜਿਸki ਮਰਜ਼ੀ ਹੈ ਕਾਫਲੇ ਮੇ ਬਾਅਦ ਮੇ ਆ ਕੇ ਸ਼ਾਮਲ ਹੁੰਦੇ ਰਹਤੇ ਹਨ ਲੋਕ ਇਹ ਕੋਈ ਨਹੀਂ ਹੈ ਕਿ ਕਾਫਲੇ ਵੱਧਤੇ ਰਹਤੇ ਹੈ ਇਸੇ ਲਈ ਕਾਫਲੇ ਵੱਧਤੇ ਇੱਕ ਲੈਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ ਦੂਜੇ ਤੜੇ ਹੈ ਕਿ ਜਿਹੜਾ ਇਹ ਜਨਰਲ ਇਲਾਸ ਹੋਣਾ ਹੈ ਉਹਦੇ ਵਾਸਤੇ ਇਹ ਧਾਰਮਿਕ ਸੰਸਥਾਵਾਂ ਦੀ ਕੋਈ ਜਗ੍ਹਾ ਸ਼੍ਰੋਮਣੀ ਦੇਤੀ ਨਾ ਕਿ ਖਾਸ ਤੌਰ ਤੇ ਜ਼ਿਕਰ ਹੋਇਆ ਕਿ ਜੈ ਸਿੰਘ ਸਮੁੰਦਰੀ ਹਾਲ ਤੇ ਰਹੇ ਉਸ ਦੇ ਵਿੱਚ ਨਾ ਕਰਨ ਦੀ ਚਾਹਤ ਸੀ ਕਿਵੇਂ ਦੇ ਦੇਖੋ ਗੱਲ ਇਹ ਹੈ ਕਿ ਇਹ ਚੀਜ਼ਾਂ ਸਾਰੇ ਦਿਆਂ ਸਾਂਝੀਆਂ ਨੇ ਇਹ ਪ੍ਰਬੰਧਕੀ ਬਲਾਕ ਹੈ ਜਿਹੜਾ ਤੇਜਾਸੀਬ ਸਮੁੰਦਰੀ ਹਾਲ ਹੈ ਨਾ ਇੱਕ ਪਰੰਪਰਾਵਾ ਹੁੰਦੀਆਂ ਨੇ ਪਾਰਟੀ ਦੀਆਂ 105 ਸਾਲ ਪੁਰਾਣੀ ਪਾਰਟੀ ਹੈ ਜਦੋਂ ਦੀ ਬਣੀ ਹੈ ਲੰਬੇ ਸਮੇਂ ਤੋਂ ਇਜਲਾਸ ਜਿਹੜੇ ਹੈਗੇ ਆ ਉਸ ਤੋਂ ਬਾਅਦ ਜਦੋਂ ਦਾ ਇਹ ਹਾਊਸ ਬਣਿਆ ਐ ਐਸਪੀਸੀ ਦਾ ਉੱਥੇ ਹੁੰਦੀ ਹੈ ਇਹ ਮੀਟਿੰਗ ਉੱਥੇ ਹੁੰਦੀਆਂ ਨੇ ਉਹਦੀ ਪਰਮਿਸ਼ਨ ਬਕਾਇਦਾ ਤੌਰ ਤੇ ਉੱਤੇ ਐਸਪੀਸੀ ਦੇ ਪ੍ਰਧਾਨ ਸਾਹਿਬ ਤੋਂ ਅਸੀਂ ਲੈਂਦੇ ਆ ਠੀਕ ਹੈ ਨਾ ਇਸ ਕਰਕੇ ਕੋਈ ਇਹ ਨਹੀਂ ਕਿ ਅਸੀਂ ਕੋਈ ਧੱਕੇ ਤੇ ਜਾ ਕੇ ਕਰਦੇ ਆ ਹੋਰ ਵੀ ਬਹੁਤ ਸਾਰੇ ਜਿਹੜੇ ਆ ਉੱਥੇ ਕਈ ਵਾਰੀ ਪੰਚਤਕ ਜਥੇਬੰਦੀਆਂ ਦੂਜੇ ਉੱਥੇ ਮੀਟਿੰਗਾਂ ਹੁੰਦੀਆਂ ਨੇ ਉਹ ਐਸਪੀਸੀ ਕੋਲ ਉਹ ਹੈ ਹੀ ਪ੍ਰਬੰਧਕੀ ਆਫਿਸ ਆ ਉਹਦਾ ਹਿੱਸਾ ਆਪਣਾ ਉਹਨਾਂ ਦਾ ਐਸਡੀਪੀਸੀ ਦਾ اجلاس ਵੀ ਉੱਥੇ ਹੀ ਹੁੰਦਾ ਇਸ ਕਰਕੇ ਕੋਈ ਉਹ ਸਾਡੀ ਕੋਈ ਨਿੱਜੀ ਸੰਪਤੀ ਨਹੀਂ ਆ ਲੇਕਿਨ ਐਸਡੀਪੀਸੀ ਤੋਂ ਪਰਮੰਡਗੀ ਲੈ ਕੇ ਕੋਈ ਵੀ ਕਰ ਸਕਦਾ ਬਾਕੀ ਬਾਕੀ ਗੁਰੂ ਘਰਾਂ ਦੇ ਵਿੱਚ ਬਾਕੀ ਪਾਰਟੀਆਂ ਨਹੀਂ ਕਰਦੀ ਕੋਈ ਰੁਕਦਾ ਥੋੜੀ ਜਦੋਂ ਜਗਾ ਖੁੱਲੀ ਚਾਹੀਦੀ ਹੁੰਦੀ ਹੈ ਅਕਸਰ ਨੂੰ ਸੰਗਤ ਨੇ ਆਉਣਾ ਹੁੰਦਾ ਤੇ ਉਹ ਕਿਤੇ ਵੀ ਹੁੰਦੀ ਹੈ ਤੇ ਸੰਸਥਾ ਕੋਲੋਂ ਪਰਮਿਸ਼ਨ ਲੈ ਕੇ ਕਿੰਨੀਆਂ ਸੰਸਥਾਵਾਂ ਨੇ ਕੱਲੀ ਐਸਡੀਪੀਸੀ ਨਹੀਂ ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੇ ਜੜੀਆਂ ਚੀਜ਼ਾਂ ਬੜੀਆਂ ਇਸੇ ਕਰਕੇ ਬੜੀਆਂ ਕੱਲ ਵੀ ਧੂਰੀ ਚ ਪ੍ਰੋਗਰਾਮ ਗੁਰਗੁਰਾ ਸਭ ਚੀਜ਼ਾਂ ਆਹ ਕਹ ਰਹੇ ਸੀ ਕਿ ਵੀ ਪੰਜ ਮੈਂਬਰੀ ਕਮੇਟੀ ਤਾਂ ਕੋਈ ਬਣੀ ਨਹੀਂ ਹੈਗੀ ਹਾਲੇ ਤੁਸੀਂ ਉਹਨੂੰ ਰੱਦ ਕਰਦੇ ਹੋ ਕਮੇਟੀ ਨੂੰ ਜਾਂਦੀ ਭਰਤੀ ਨੂੰ ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਨਹੀਂ ਇਹਨਾਂ ਦਾ ਜਵਾਬ ਵੀ ਪੂਰਾ ਹੀ ਹੈ ਇਹਦੇ ਤੇ ਅਗੇ ਕੁਐਸਚਨ ਬਣਦਾ ਹੀ ਨਹੀਂ ਰੱਦ ਦਾ ਤਾਂ ਤਾਂ ਬੰਦਾ ਹੈ ਨਾ ਕੋਈ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਹੈ ਤੁਸੀਂ ਉਸ ਭਵਨਾ ਨੂੰ ਕਿਉਂ ਦਿੰਦੇ ਹੋ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਵੀ ਤੁਸੀਂ ਪੰਜ ਮੈਂਬਰ ਹੈਗੇ ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਜੀ ਸਟੈਂਡ ਕਰਦੇ ਬਹੁਮਤ ਦੇ ਵਿੱਚ ਹੈਗੇ ਨਹੀਂ ਪੰਜ ਮੈਂਬਰ ਦੀ ਭਰਤੀ ਕਮੇਟੀ ਕਿੱਥੇ ਬਣੀ ਸੀ ਤੁਸੀਂ ਰਿਕਾਰਡ ਕੱਢੋ ਨਾ ਕਿਤੇ ਤੁਹਾਡੇ ਕੋਲ ਹੈਗਾ ਕਮੇਟੀ ਬਣੀ ਸੀ ਤੁਹਾਡੀ ਕਿੱਥੇ ਹਾਂਜੀ ਨਹੀਂ 7 ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ ਦੱਸੋ ਉਹਨਾਂ ਨੇ ਸਨਗ੍ਰਾਨ ਕਮੇਟੀ ਸੀ ਗ੍ਰਾਉਂਡ ਦੀ ਠੀਕ ਹੈ ਨਾ ਭੱਤੀ ਵੀ ਨਹੀਂ ਸੀ ਤੁਸੀਂ ਆਪ ਤਾਂ ਧਿਆਨ ਨਾਲ ਪੜੋ ਨਾ ਉਹਨਾਂ ਦਾ ਝੂਠ ਬੋਲਣਾ ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ ਤੁਸੀਂ